ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਇਹ ਅੱਜ ਨਾ ਜਲਦੀ ਉੱਠ ਗਏ ਤੇ ਜਿੱਦਾਂ ਨਵੀਂ ਸਕੂਲ ਚੱਲ ਜਾਂਦਾ ਤੇ ਮੈਂ ਨਾ ਬਾਅਦ ਚੋਂ ਫਰੀ ਫਰੂ ਹੋ ਜਾਂਦੀ ਹਾਂ ਨਾ, ਤੇ ਮੈਂ ਸਾਰਾ ਕੰਮ ਕੁਮ ਕਰ ਲਿਆ, ਬਟ ਨਾ ਕੱਪੜੇ ਧੋਣ ਵਾਲੇ ਰਹਿ ਗਏ ਸੀ ਤੇ ਲਾਈਟ ਹੋ ਗਈ ਬੰਦ ਤੇ ਮੈਂ ਫੇਰ ਚੇਂਜ ਕੀਤਾ ਦੂਜੇ ਪਾ ਕੇ ਕੱਪੜੇ ਤੇ ਫਿਰ ਮੈਂ ਕੱਪੜੇ ਧੋਤੇ ਸਾਰੇ ਹੀ। ਲਾਈਟ ਆ ਗਈ, ਮੈਨੂੰ ਲਾਈਟ ਦਾ ਹੀ ਲਾਲਚ ਆ ਗਿਆ, ਮੈਂ ਕਿਹਾ ਚੱਲ ਨਾ ਕੱਪੜੇ ਧੋ ਲੈਂਦੀ। ਇੱਕ ਗੰਨੂ ਨੂੰ ਅੱਜ ਇੰਜੈਕਸ਼ਨ ਲੱਗਣੇ ਸੀ, ਅੱਜ ਹੈਗਾ ਸੀ ਤੀਜਾ ਬੁੱਧਵਾਰ ਤੇ ਉਹਨੂੰ ਤਿੰਨ ਇੰਜੈਕਸ਼ਨ ਲੱਗਣੇ ਸੀ। ਮੈਨੂੰ ਇਹ ਕਿ ਬਾਅਦ 'ਚ ਉਹਨੇ ਬਹੁਤ ਜ਼ਿਆਦਾ ਤੰਗ ਕਰਨਾ ਵਾ, ਇਹ ਤੋਂ ਪਹਿਲਾਂ ਪਹਿਲਾਂ ਮੈਂ ਜਿਹੜਾ ਉਹ ਕੱਪੜੇ ਧੋ ਲਾਂ ਜਾਂ ਕੰਮ ਕੁਮ ਕਰਕੇ ਫਰੀ ਹੋ ਜਾਣਾ। ਤੇ ਮੈਂ ਇੱਦਾਂ ਹੀ ਕੀਤਾ, ਮੈਂ ਸਾਰੇ ਕੱਪੜੇ ਕੁਪੜੇ ਧੋ ਲਏ, ਸਾਰਾ ਕੰਮ ਕੁਮ ਸਾਂਭ ਲਿਆ। ਫਿਰ ਮੈਂ ਬਾਅਦ 'ਚੋਂ ਨਾਸ਼ਤਾ ਕੀਤਾ, ਕੱਪੜੇ ਉੱਪਰ ਚੜ੍ਹਾ ਤੇ ਅਤੇ ਉਹਨੂੰ ਸਵਾਇਆ। ਮੈਂ ਕਿਹਾ ਚੱਲ ਪਹਿਲਾਂ ਸੋ ਜਾ ਅਤੇ ਸੋ ਕੇ ਉੱਠੇਗਾ, ਕਿਉਂਕਿ ਉਹਨਾਂ ਦਾ ਗਿਆਰਾਂ ਕੁ ਵਜੇ ਦਾ ਟਾਈਮ ਸੀ। ਮੈਂ ਕਿਹਾ ਚੱਲ ਗਿਆਰਾਂ ਵਜੇ ਲਵਾਉਂਗੀ ਅਤੇ ਅਗਲੇ ਦਿਨ ਗਿਆਰਾਂ ਵਜੇ ਜਿਹੜਾ ਉਹ ਫਰਕ ਪੈ ਜਾਂਦਾ ਹੈ ਨਾ ਬੱਚੇ ਨੂੰ। ਅਤੇ ਮੈਂ ਇੱਦਾਂ ਹੀ ਕੀਤਾ। ਫਿਰ ਮੈਂ ਜਿਹੜਾ ਸੀ ਬਾਅਦ 'ਚੋਂ ਕੱਪੜੇ ਜਿਹੜੇ ਸੁੱਕਣੇ ਪਾਏ, ਮੈਂ ਕਿਹਾ ਪਹਿਲਾਂ ਇਹਨੂੰ ਸ਼ਾਂਤ ਕਰਾ ਲਾਂ, ਰੋਟੀ ਖਾ ਲਾਂ, ਕਿਉਂਕਿ ਨਾ ਖੋਹ ਵੀ ਪੈਣੀ ਸ਼ੁਰੂ ਹੋ ਜਾਂਦੀ ਹੈ ਨਾ ਜਦੋਂ ਬੰਦਾ ਸਵੇਰ ਦਾ ਉੱਠਿਆ ਹੋਏ ਤਾਂ ਉਹਨੂੰ ਭੁੱਖ ਵੀ ਲੱਗ ਜਾਂਦੀ ਹੈ ਨਾ। ਅਤੇ ਮੰਮੀ ਨੇ ਰੋਟੀ ਬਣਾਈ ਅਤੇ ਮੈਂ ਖਾਧੀ ਅਤੇ ਉਹਨੂੰ ਸਵਾ ਕੇ ਅਤੇ ਫਿਰ ਮੈਂ ਕੱਪੜੇ ਜਿਹੜੇ ਸੁੱਕਣੇ ਪਾਏ। ਮੈਂ ਕਿਹਾ ਧੁੱਪ ਨਾ ਜਿਹੜੀ ਇਹ ਕਿ ਸੁਕਾਏ, ਪੂਰੇ ਸੁਕਾਏ ਸੀ ਕੱਪੜੇ ਮਸ਼ੀਨ 'ਚ, ਅਤੇ ਪਰ ਫਿਰ ਵੀ ਤੁਹਾਨੂੰ ਪਤਾ ਨਾ ਧੁੱਪ ਦੀ ਲੋੜ ਪੈ ਜਾਂਦੀ ਹੈ, ਜਾਂ ਧੁੱਪੇ ਕੱਪੜਾ ਸੁੱਕਿਆ ਹੋਏ ਨਾ ਉਹਦੀ ਕੋਈ ਹੋਰ ਹੀ ਗੱਲ ਹੁੰਦੀ ਹੈ, ਸਮੈਲ ਵਗੈਰਾ ਹੋਏ ਕਿੱਦਾਂ ਵੀ ਹੈ ਨਾ, ਉਹ ਸਭ ਕੁਝ ਨਿਕਲ ਜਾਂਦਾ ਵਾ ਤਦ ਕਰਕੇ। ਅਤੇ ਇਹ ਨਾ ਰੱਸੀ ਕਾਫੀ ਜ਼ਿਆਦਾ ਥੱਲੇ ਹੋ ਗਈ ਆ ਅਤੇ ਇਹ ਮੈਂ ਨਾ ਉਹ ਕਰਦੀ ਪਈ, ਡੰਡਾ ਲਾਉਂਦੀ ਪਈ, ਪਰ ਨਹੀਂ ਲੱਗਦਾ ਪਿਆ ਹੈ ਨਾ। ਕਿੰਨਾ ਚਿਰ ਮੈਂ ਕਰਕੇ ਅਤੇ ਫਿਰ ਮੈਂ ਲਾਇਆ ਅਤੇ ਫਿਰ ਮੈਂ ਸੁੱਕਣੇ ਜਿਹੜੇ ਪਾਏ ਕੱਪੜੇ। ਕੱਪੜੇ ਤਾਂ ਇੰਨੇ ਨਹੀਂ ਹੈਗੇ, ਪਰ ਫਿਰ ਜਿੰਨੇ ਵੀ ਹੈਗੇ ਸੀ ਹੈ ਨਾ ਧੋ ਦਿੱਤੇ, ਕਿਉਂਕਿ ਇਹ ਕਿ ਬੱਚਿਆਂ ਦੇ ਜਿਹੜੇ ਕੱਪੜੇ ਉਹ ਫਿਰ ਤਾਂ ਜ਼ਰੂਰਤ ਪੈਂਦੀ ਰਹਿੰਦੀ ਹੈ ਅਤੇ ਸਰਦੀਆਂ ਦੀ ਵਜ੍ਹਾ ਨਾਲ ਨਾ ਸੁੱਕਦੇ ਵੀ ਬਹੁਤ ਜ਼ਿਆਦਾ ਘੱਟ ਵਾ। ਫਿਰ ਫਿਰ ਇਸ ਕਰਕੇ ਮੈਂ ਕਿਹਾ ਵੀ ਮਤਲਬ ਵੀ ਨਾ ਧੋ ਹੀ ਦੇਵਾਂ, ਫਿਰ ਇੱਕ ਇੱਕ ਕਰਕੇ ਧੋਣ ਦਾ ਵੀ ਕੋਈ ਫਾਇਦਾ ਨਹੀਂ ਹੈਗਾ। ਅਤੇ ਐਨ ਚੰਗੀ ਤਰ੍ਹਾਂ ਨਿਖਾਰ ਤੇ ਕੱਪੜੇ ਮੈਂ ਅਤੇ ਬੁਰਸ਼ ਮਾਰ ਮਾਰ ਕੇ, ਸਾਬਣ ਲਾ ਲਾ ਕੇ ਹੈ ਨਾ, ਅਤੇ ਮੈਂ ਕਿਹਾ ਚੱਲ ਇੱਕ ਵਾਰੀ ਧੋ ਦਿੰਦੇ ਹਾਂ। ਅਤੇ ਆਂਟੀ ਬਾਅਦ 'ਚੋਂ ਆ ਗਏ ਸੀ, ਕਿਉਂਕਿ ਆਂਟੀ ਨਾ ਨਾਰਾਜ਼ ਹੋ ਕੇ ਚਲ ਗਏ ਸੀ, ਅਤੇ ਤਦ ਕਰਕੇ ਅਤੇ ਮੈਂ ਆਪੇ ਧੋ ਲਏ। ਮੈਂ ਪਤਾ ਨਹੀਂ ਆਉਣ ਜਾਂ ਨਾ ਆਉਣ, ਫਿਰ ਕੱਪੜੇ ਜਮ੍ਹਾਂ ਹੁੰਦੇ ਜਾਣਗੇ ਅਤੇ ਗੰਨੂ ਨੇ ਤਾਂ ਤੰਗ ਕਰਨਾ ਬੜਾ ਟੀਕੇ ਤੋਂ ਬਾਅਦ। ਅਤੇ ਉਹਨੂੰ ਨਾ ਤਿੰਨ ਇੰਜੈਕਸ਼ਨ ਇਕੱਠੇ ਲੱਗੇ, ਦੋ ਬਾਹਾਂ 'ਚ ਲੱਗੇ ਅਤੇ ਇੱਕ ਲੱਗਾ ਪੱਟ 'ਚ ਲੱਗਾ। ਅਤੇ ਤੁਹਾਨੂੰ ਪਤਾ ਬੱਚਿਆਂ ਨੂੰ ਇੰਜੈਕਸ਼ਨ ਲੱਗਣ 'ਤੇ ਉਹ ਫਿਰ ਕਿੰਨਾ ਤੰਗ ਕਰਦੇ ਹੈ ਨਾ, ਅਤੇ ਉਹੀ ਗੱਲ ਹੋਈ, ਬਹੁਤ ਜ਼ਿਆਦਾ ਤੰਗ। ਅਤੇ ਨਾਲ ਤਾਂ ਗੰਨੂ ਨੂੰ ਨਾ ਕੋਲਡ ਵੀ ਹੋਇਆ ਸੀ, ਉਹਦੀ ਵਜ੍ਹਾ ਨਾਲ ਬੁਖਾਰ ਵੀ ਹੋਰ ਜ਼ਿਆਦਾ ਹੋ ਗਿਆ।
ਲਿਆਉਣ। ਤੇ ਲਓ ਜੀ, ਕੰਮ ਹੋ ਗਿਆ ਸਾਰਾ ਤੇ ਕੱਪੜੇ ਵਗੈਰਾ ਹੁਣੇ ਤੈਅ ਕੀਤੇ ਜੇ। ਹੁਣ ਮੈਂ ਬਾਜ਼ਾਰ ਗਈ ਸੀ ਮੰਮੀ ਦੇ ਨਾਲ ਤੇ ਥੋੜ੍ਹਾ ਬਹੁਤਾ ਸਮਾਨ ਲੈਣਾ ਸੀ ਤੇ ਆਣ ਕੇ ਕੱਪੜੇ ਕੁਪੜੇ ਤੈਅ ਕੀਤੇ ਆ। ਤੇ ਗੰਨੂ ਨੂੰ ਅੱਜ ਤਿੰਨ ਇੰਜੈਕਸ਼ਨ ਲੱਗੇ ਆ, ਦੋ ਬਾਹਾਂ 'ਚ ਲੱਗੇ ਤੇ ਇੱਕ ਪੱਟ ਤੇ ਲੱਗਾ, ਤੇ ਉਹਦੇ ਕਰਕੇ ਨਾ ਥੋੜ੍ਹਾ ਤੰਗ ਕਰਦਾ ਪਿਆ ਜ਼ਿਆਦਾ। ਤੇ ਸਬਜ਼ੀ ਆਪਣੀ ਬਣਾ ਲਈ ਆ, ਬਣਾਏ ਖੁੰਬਾਂ ਤੇ ਮਟਰ, ਖੁੰਬਾਂ ਤੇ ਮਟਰ ਬਣਾਇਆ। ਵੇਖੋ, ਚਲੋ ਜੀ, ਆਪਣੀ ਰਾਤ ਦੇ ਵੀ ਸਬਜ਼ੀ ਜਿਹੜੀ ਉਹ ਬਣ ਗਈ ਆ। ਤੇ ਹੁਣ ਨਮਿਸ਼ ਦੇ ਆਉਣ ਦਾ ਟਾਈਮ ਹੋ ਗਿਆ ਵਾ। ਹੁਣ ਮੈਂ ਵਿਹਲੀ ਹੋਈ ਹਾਂ ਤੇ ਹੁਣ ਨਮਿਸ਼ ਦੇ ਆਉਣ ਦਾ ਟਾਈਮ ਹੋ ਗਿਆ ਵਾ। ਗੰਨੂ ਨੂੰ ਸਵਾਇਆ, ਮੈਂ ਕਿਹਾ ਥੋੜ੍ਹੀ ਦੇਰ ਨਾ ਲੇਟਦੀ ਹਾਂ, ਪਰ ਲੇਟਣ ਦਾ ਟਾਈਮ ਨਹੀਂ ਹੈਗਾ। ਹੁਣ ਉਹਨੇ ਆਉਣਾ ਵਾ ਤੇ ਯੂਨੀਫਾਰਮ ਤੇ ਚਲੋ ਨਹੀਂ ਧੋਣੀ ਹੈਗੀ ਉਹਦੀ। ਤੇ ਕੱਲ੍ਹ ਹੈਗਾ ਵੀਰਵਾਰ, ਹਾਂ ਵੀਰਵਾਰ ਦੂਜੀ ਪੈ ਜਾਣੀ ਯੂਨੀਫਾਰਮ ਤੇ ਸ਼ੁੱਕਰਵਾਰ ਫਿਰ ਦੂਜੀ ਪੈ ਜਾਣੀ। ਅੱਛਾ, ਤੇ ਯੂਨੀਫਾਰਮ ਧੋਣੀ ਨਹੀਂ ਹੈਗੀ। ਤੇ ਬਸ ਜੀ, ਅੱਜ ਕੱਪੜੇ ਆਪ ਧੋਤੇ ਸੀ ਕਿਉਂਕਿ ਕੱਲ੍ਹ ਨਾ ਆਂਟੀ ਨਾਰਾਜ਼ ਜਿਹੀ ਹੋ ਕੇ ਚਲ ਗਈ ਤੇ ਮੈਂ ਕਿਹਾ ਪਤਾ ਨਹੀਂ ਆਉਂਦੀ ਕਿ ਨਹੀਂ ਆਉਂਦੀ ਹੈਗੀ, ਤੇ ਮੈਂ ਆਪ ਹੀ ਧੋ ਲਏ। ਫਿਰ ਸਵੇਰੇ ਬੱਤੀ ਆਈ ਤੇ ਮੈਂ ਧੋ ਲਏ। ਮੈਨੂੰ ਇਹੀ ਜਲਦੀ ਜਲਦੀ ਧੋ ਲਾਂ, ਫਿਰ ਇਹਨੂੰ ਇੰਜੈਕਸ਼ਨ ਲਵਾਉਣ ਜਾਣਾ ਵਾ, ਤੇ ਮੈਂ ਜਲਦੀ ਧੋ ਲਏ। ਤੇ ਚਲੋ ਜੀ, ਨਮਿਸ਼ ਆਉਂਦਾ ਹੁਣ ਉਹਨੂੰ ਦਿੰਦੀ ਹਾਂ ਕੁਛ ਖਾਣ ਪੀਣ ਨੂੰ ਤੇ ਮਾੜਾ ਜਿਹਾ ਲੇਟਦੀ ਕਿਉਂਕਿ ਦਸ ਕੁ ਮਿੰਟ ਹੈਗੇ ਅਜੇ ਉਹਦੇ ਆਉਣ ਤੇ। ਤੇ ਗੰਨੂ ਗੰਨੂ ਤੇ ਸੌਣ ਡਿਆ ਵਾ ਹੁਣੇ, ਅਜੇ ਸੁੱਤਾ ਹੀ ਅਜੇ, ਹੁਣੇ ਬਾਜ਼ਾਰੋਂ ਆਏ, ਤੰਗ ਬੜਾ ਕਰਦਾ। ਐਸ ਕੁ ਵੇਲੇ ਨਾ ਠੰਡ ਹੋ ਜਾਂਦੀ ਆ ਨਾ, ਸ਼ਾਮੀ ਠੰਡ ਹੋ ਜਾਂਦੀ, ਦੁਪਹਿਰੇ ਗਰਮੀ ਲੱਗਣ ਡਈ ਆ ਸੂਟ 'ਚ ਤੇ ਹੁਣ ਠੰਡ ਹੋ ਗਈ ਆ। ਮੈਂ ਰੱਖੀ ਆ ਚਾਹ, ਚਾਹ ਪੀ ਕੇ ਤੇ ਫਿਰ ਮੈਂ ਨਮਿਸ਼ ਨੂੰ ਟਿਊਸ਼ਨ ਤੇ ਛੱਡ ਕੇ ਆਉਂਦੀ ਹਾਂ। ਚਾਰ ਵੱਜ ਚੱਲੇ ਆ, ਪੰਦਰਾਂ ਕੁ ਮਿੰਟ ਰਹਿ ਗਏ। ਮੈਂ ਕਿਹਾ ਚੱਲ ਚਾਹ ਪੀ ਲੈਂਦੇ ਪਹਿਲਾਂ ਹਨਾ। ਤੇ ਦੁਪਹਿਰੀ ਜਦੋਂ ਮੈਂ ਬਾਜ਼ਾਰ ਗਈ ਚ ਠੰਡ ਲੱਗ ਗਰਮੀ ਲੱਗਣ ਡਈ, ਹੁਣ ਚ ਠੰਡ ਲੱਗਣ ਡਈ ਆ। ਤੇ ਮੈਂ ਕਿਹਾ ਬੱਚੇ ਨੂੰ ਵੀ ਪਾਉਣੀ ਮੋਟੇ ਕੱਪੜੇ। ਪਹਿਲਾਂ ਚਾਹ ਜਿਹੜਾ ਪੀ ਲਈਏ ਪਹਿਲਾਂ। ਲਓ ਜੀ, ਰੋਟੀ ਬਣਾ ਲਏ ਆ, ਪਰ ਰਾਤ ਦੀ ਰੋਟੀ ਬਣਾਉਣ ਲੱਗੇ ਆ। ਫੋਨ ਨਾ ਥੋੜ੍ਹਾ ਟੇਢਾ ਜਿਹਾ ਲੱਗਣ ਡਿਆ ਵਾ, ਪਤਾ ਨਹੀਂ ਕਿਉਂ, ਇਹ ਨਹੀਂ ਪਤਾ ਕਿਉਂ। ਚਲੋ, ਤੇ ਅੱਜ ਗੰਨੂ ਨੂੰ ਲੱਗੇ ਸੀ ਨਾ ਇੰਜੈਕਸ਼ਨ, ਉਹਦੇ ਕਰਕੇ ਨਾ ਵਲੌਗ ਇਦਾਂ ਹੀ ਬਣ ਡਿਆ ਬਸ, ਜਿੱਦਾਂ ਦਾ ਵੀ ਬਣਦਾ ਹਨਾ। ਤੇ ਸਬਜ਼ੀ ਮੈਂ ਤੁਹਾਨੂੰ ਵਿਖਾਤੀ ਤੇ ਟਾਈਮ ਹੋ ਗਿਆ ਸਾਢੇ ਕੁ ਪੰਜ ਵਜੇ ਦਾ ਤੇ ਮੈਂ ਕਿਹਾ ਨਮਿਸ਼ ਨੂੰ ਲੈ ਜਾਣਾ ਛੇ ਵਜੇ, ਤੇ ਉਸ ਤੋਂ ਪਹਿਲਾਂ ਪਹਿਲਾਂ ਮੈਂ ਫੁਲਕੇ ਬਣਾ ਕੇ ਰੱਖ ਲਾਂ, ਫਿਰ ਚਲੋ ਹਨਾ ਖਾਣੇ ਹੁੰਦੀ ਆ। ਤੇ ਤੁਹਾਨੂੰ ਪਤਾ ਹਨੇਰਾ ਵੀ ਹੁਣ ਜਲਦੀ ਹੋ ਜਾਂਦਾ ਹਨਾ, ਸਾਢੇ ਕੁ ਪੰਜ ਵਜੇ ਨਾਲ ਹੁਣ ਵੇਖੋ ਹਨੇਰਾ ਵੀ ਪੈਣਾ ਸ਼ੁਰੂ ਹੋ ਗਿਆ। ਤੇ ਜਦੋਂ ਨਮਿਸ਼ ਲੈਣ ਜਾਣੀ ਹੈ ਤੇ ਪੂਰਾ ਹਨੇਰਾ ਹੁੰਦਾ ਵਾ।
ਤੇ ਬਸ ਜੀ ਫੁਲਕੇ ਲਾ ਲੈਣੇ। ਘਰ ਘਿਓ ਬਣਾਇਆ ਸੀ, ਬੜੇ ਹੀ ਚਿਰਾਂ ਬਾਅਦ ਮਲਾਈ ਇਕੱਠੀ ਕੀਤੀ ਤੇ ਫਿਰ ਜਿਹੜਾ ਉਹ ਘਿਓ ਬਣਾਇਆ ਹਨਾ। ਤੇ ਆਪਣੇ ਘਰ ਦੇ ਘਿਓ ਦੀ ਨਾ ਉਹ ਵੱਖਰੀ ਹੁੰਦੀ ਆ, ਤੇ ਮੁੱਲ ਜਿੰਨਾ ਮਰਜ਼ੀ ਲੈ ਆਓ, ਬਰਕਤ ਹੀ ਨਹੀਂ ਪੈਂਦੀ ਹੈਗੀ ਹਨਾ। ਤੇ ਹਾਂ ਜੀ, ਆਪਾਂ ਵਿਹਲੇ ਹੋ ਗਏ, ਬ੍ਰਦਰ ਚਲ ਗਿਆ ਬਾਹਰ ਹਨਾ, ਨਹੀਂ ਤੇ ਆਈ ਚਲਾਈ ਆਈ ਚਲਾਈ ਹੋਣ ਡਈ ਉਦੋਂ ਦੀ। ਇੱਕ ਠੰਡ ਬਹੁਤ ਜ਼ਿਆਦਾ ਹੋ ਗਈ ਆ ਹਨਾ। ਤੇ ਆਪਾਂ ਰਜਾਈਆਂ ਤੇ ਅਜੇ ਨਹੀਂ ਕੱਢੀਆਂ, ਕੰਬਲ ਹੀ ਅਜੇ। ਤੇ ਵੇਖੋ ਰਜਾਈਆਂ ਭਾਵੇਂ ਮੈਨੂੰ ਲੱਗਦਾ ਨਿਕਲ ਹੀ ਆਉਣ, ਜੇ ਹਿਸਾਬ ਨਾਲ ਠੰਡ ਵੱਧਦੀ ਜਾਂਦੀ ਹੈ ਨਾ। ਤੇ ਇੱਕ ਅੱਧੀ ਬਾਰਿਸ਼ ਹੋਈ ਤੇ ਹੋਰ ਜ਼ਿਆਦਾ ਠੰਡ ਵੱਧ ਜਾਣੀ ਆ। ਬਸ ਚਾਹ ਵਗੈਰਾ ਅਸੀਂ ਪੀ ਲਈ ਆ, ਬਸ ਹੁਣ ਰੋਟੀ ਖਾਣੀ ਆ। ਇਹ ਇੱਕ ਟਾਈਮ ਨਾਲ ਖਾਧੀ ਹੋਈ ਨਾ ਫਿਰ ਪਚ ਜਾਂਦੀ ਹੈ, ਟਾਈਮ ਨਾਲ ਹੀ ਖਾਣੀ ਚਾਹੀਦੀ। ਡਿਨਰ ਜਿਹੜਾ ਨਾ ਹਮੇਸ਼ਾ ਟਾਈਮ ਨਾਲ ਹੀ ਕਰਨਾ ਚਾਹੀਦਾ। ਤੇ ਅੱਜ ਕੱਲ੍ਹ ਲੰਚ ਬਰੰਚ ਜਿਹੜਾ ਉਹ ਇਕੱਠਾ ਹੀ ਹੋਣ ਡਿਆ ਨਾ, ਸਭ ਦਾ ਇਹੋ ਹੀ ਹਾਲ ਆ। ਅੱਜ ਤੇ ਪਹਿਲਾਂ ਕੱਪੜੇ ਧੋ ਧੋ ਕੇ ਬਸ ਹੋ ਗਈ, ਆਹ ਚੀਜ਼ਾਂ ਜਿਹੜੇ ਮੋਢੇ ਆ ਨਾ ਉਹ ਦਰਦ ਕਰਨ ਲੱਗ ਜਾਂਦੇ ਆ। ਤੇ ਨਾਲੇ ਤੈਨੂੰ ਤਿੰਨ ਇੰਜੈਕਸ਼ਨ ਲੱਗੇ ਅੱਜ, ਤਿੰਨਾਂ ਇੰਜੈਕਸ਼ਨਾਂ ਨਾਲ ਨਾ ਉਹ ਤੁਹਾਨੂੰ ਪਤਾ ਸੁੱਜ ਵੀ ਪੈਂਦੀ ਆ, ਬੁਖਾਰ ਵੀ ਹੁੰਦਾ ਨਾ, ਤੇ ਉਹਦੇ ਨਾਲ ਜ਼ਿਆਦਾ ਹੀ ਉਹ ਨਾ ਤੰਗ ਕਰਦਾ ਪਿਆ। ਦੁਪਹਿਰੀ ਥੋੜ੍ਹੀ ਦੇਰ ਉਹਨੇ ਨਾ ਆਰਾਮ ਕੀਤਾ ਤੇ ਓਨੀ ਦੇਰ ਹੀ ਮੈਂ ਕੀਤਾ ਫਿਰ। ਚਲੋ ਜੀ, ਮੈਂ ਨਾ ਰੋਟੀ ਬਣਾ ਲਾਂ ਜਲਦੀ ਜਲਦੀ, ਨਹੀਂ ਤੇ ਵੀਡੀਓ ਚੱਕਰ ਨਾ ਫਿਰ ਲੇਟ ਹੋ ਜਾਣਾ। ਤੇ ਰੋਟੀ ਬਣਾ ਲਾਂ ਤੇ ਫਿਰ ਮੈਂ ਨਵਿਸ਼ ਲੈਣ ਜਾਣਾ ਵਾ ਤੇ ਫਿਰ ਵਲੌਗ the and ਕਰਾਂਗੇ ਆਪਾਂ। ਲਓ ਜੀ, ਗੰਨੂ ਨੀ ਜੇ ਵਲੌਗ ਬਣਾਉਣ ਦਿੰਦਾ ਹੈਗਾ। ਗੰਨੂ ਤਾਂ ਕਹਿੰਦਾ ਮੇਰੇ ਨਾਲ ਲੱਗੀ ਰਹਿ, ਮਤਲਬ ਹਾਂ ਕਿੰਨਾ ਖੁਸ਼ ਹੁੰਦਾ ਵੇਖ, ਇਹਨੂੰ ਪਤਾ ਲੱਗਦਾ ਹੈ ਕਿ ਵੇਖ ਹੁਣ ਮੈਂ ਨਹੀਂ ਵਿਖਾਉਣਾ ਨਹੀਂ ਨਾ, ਇਹਨੇ ਕਹਿਣਾ ਮੈਨੂੰ ਵਿਖਾ ਲੈ ਨਾ, ਮੈਂ ਨਹੀਂ ਵਿਖਾਉਣਾ ਗੰਨੂ ਤੁਹਾਨੂੰ ਨਾ। ਤੇ ਇਹ ਨੀ ਜੀ ਵਲੌਗ ਬਣਾਉਣ ਦਿੰਦਾ ਹੈਗਾ, ਬਸ ਇਹ ਮੇਰੇ ਕੋਲ ਹੀ ਮਤਲਬ ਇਹਨੂੰ ਹੁੰਦਾ ਕਿ ਮੈਨੂੰ ਚੁੱਕ ਕੇ ਰੱਖ, ਮੈਨੂੰ ਚੁੱਕ ਕੇ ਰੱਖ ਹਨਾ। ਇਹਨੂੰ ਪਤਾ ਲੱਗਦਾ ਮੇਰੇ ਬਾਰੇ ਗੱਲ ਕਰਦੀ ਪਈ ਹੈ ਨਾ। ਤੇ ਇਹਨੂੰ ਇੰਜੈਕਸ਼ਨ ਵੀ ਲੱਗੇ, ਹੁਣ ਥੋੜਾ ਜਿਹਾ ਫਰਕ ਆ, ਕੱਲ ਤੱਕ ਜਿਹੜਾ ਪੂਰਾ ਫਰਕ ਪੈ ਜਾਣਾ ਵਾ ਨਾ, ਸੋਜ ਸਾਜ ਪੈਂਦੀ ਰਹਿੰਦੀ ਬੱਚੇ ਦੇ ਨਾ। ਤੇ ਆ ਗਿਆ ਜੀ, ਵੇਖੋ ਵੇਖੋ ਆ ਗਿਆ ਆ ਗਿਆ ਨਾ। ਮੈਂ ਗੰਨੂ ਨੂੰ ਖੇਡੇ ਲਾ ਕੇ ਨਾ ਗਈ ਫੇਸ ਵਾਸ਼ ਲੈਣ ਵਾਸਤੇ, ਇਹਨੂੰ ਫੜਾਏ ਆਹ ਵਾਲੇ ਫੇਸ ਵਾਸ਼ ਲੈਣ ਗਈ, ਵੱਡਾ ਮਿਲਿਆ ਨਹੀਂ ਤੇ ਫਿਰ ਮੈਂ ਨਾ ਦੋ ਛੋਟੇ ਲੈ ਆਂਦੇ, ਇਹਨੂੰ ਦਿੱਤਾ ਖੇਡਣ ਵਾਸਤੇ। ਕੰਨਾਂ ਨੂੰ ਹੱਥ ਲਵਾਉਂਦਾ ਕੰਨਾਂ ਨੂੰ। ਨਮਿਸ਼ ਨਹੀਂ ਇੰਨਾ ਤੰਗ ਕਰਦਾ ਹੁੰਦਾ, ਇਹ ਬਹੁਤ ਜ਼ਿਆਦਾ ਤੰਗ ਕਰਦਾ ਹਨਾ ਨਮਿਸ਼। ਤੇ ਲਓ ਜੀ, ਇੱਥੇ ਕਰਦੇ ਵਲੌਗ the and. ਜਿੰਨਾ ਕੁ ਬਣ ਪਾਉਂਦਾ ਮੈਂ ਉਨਾ ਹੀ ਬਣਾਉਣੀ, ਨਹੀਂ ਬਣ ਪਾਉਂਦਾ ਹੈਗਾ ਬੱਚਿਆਂ ਦੇ ਨਾਲ। ਤੇ ਇਹ ਸੀ ਆਪਣਾ ਅੱਜ ਦਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ। ਚੰਗਾ ਲੱਗਿਆ ਤਾਂ ਵੀਡੀਓ ਲਾਈਕ ਸ਼ੇਅਰ ਕਰਦੇ ਕਰੋ, ਚੈਨਲ ਕਰਦੇ ਕਰੋ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਅਗਲੀ ਵੀਡੀਓ, ਤਦ ਤੱਕ ਲਈ ਬਾਏ ਬਾਏ।
ਸਤਿ ਸ਼੍ਰੀ ਅਕਾਲ।